ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਦਵਿੰਦਰ ਮੰਡ ਤੇ ਅੱਜ ਕੁਝ ਫਿਲਮਾਂ ਦਾ ਤੁਹਾਨੂੰ ਵੇਰਵਾ ਦੱਸਾਂਗੇ। ਜਨਵਰੀ ਤੋਂ ਲੈ ਕੇ ਜੂਨ ਤੱਕ ਕਿੰਨੀਆਂ ਟੋਟਲ ਫਿਲਮਾਂ ਰਿਲੀਜ਼ ਹੋਈਆਂ ਪੰਜਾਬੀ ਤੇ ਕਿੰਨੀਆਂ ਬਲੌਕਬਸਟਰ ਗਈਆਂ ਤੇ ਕਿੰਨੀਆਂ ਫਿਲਮਾਂ ਹਿੱਟ ਹੋਈਆਂ ਤੇ ਕਿੰਨੀਆਂ ਫਿਲਮਾਂ ਫਲੌਪ ਹੋਈਆਂ। ਸਭ ਤੋਂ ਪਹਿਲਾਂ ਦੱਸਦੇ ਹਾਂ ਕਿ ਛੇ ਮਹੀਨਿਆਂ ਦੇ ਵਿੱਚ, ਜੇ ਜਨਵਰੀ ਤੋਂ ਜੂਨ ਦੀ ਗੱਲ ਕਰੀਏ, ਛੇ ਮਹੀਨਿਆਂ ਦੇ ਵਿੱਚ ਕੁੱਲ ਚੁਤਾਲੀ ਫਿਲਮਾਂ ਜਿਹੜੀਆਂ ਨੇ ਉਹ ਰਿਲੀਜ਼ ਹੋਈਆਂ ਨੇ ਤੇ ਬਲੌਕਬਸਟਰ ਦੋ ਫਿਲਮਾਂ ਗਈਆਂ ਨੇ, ਜਿਨ੍ਹਾਂ ਦੇ ਵਿੱਚ ਜੱਟ ਐਂਡ ਜੂਲੀਅਟ ਥ੍ਰੀ ਤੇ ਉਸ ਤੋਂ ਬਾਅਦ ਗੱਲ ਕਰਦੇ ਹਾਂ ਛਿੰਦਾ ਛਿੰਦਾ ਨੋ ਪਾਪਾ, ਇਹ ਦੋ ਫਿਲਮਾਂ ਬਲੌਕਬਸਟਰ ਗਈਆਂ ਨੇ। ਤੇ ਉਸ ਤੋਂ ਬਾਅਦ ਗੱਲ ਕਰਦੇ ਹਾਂ ਹਿੱਟ ਫਿਲਮਾਂ ਦੀ। ਕੁੱਲ ਹਿੱਟ ਫਿਲਮਾਂ ਜਿਹੜੀਆਂ ਗਈਆਂ ਨੇ ਉਹਨੇ ਵਾਰਨਿੰਗ ਟੂ, ਜੱਟ ਨੂੰ ਚੁੜੇਲ ਟੱਕਰੀ, ਭੋਲੇ ਓਏ ਭੋਲੇ, ਸ਼ਾਇਰ, ਜੇ ਜੱਟ ਵਿਗੜ ਗਿਆ, ਨੀ ਮੈਂ ਸੱਸ ਕੁੱਟਣੀ, ਇਹ ਛੇ ਫਿਲਮਾਂ ਜਿਹੜੀਆਂ ਨੇ ਇਹ ਹਿੱਟ ਹੋਈਆਂ ਨੇ। ਤੇ ਹੁਣ ਫਲੌਪ ਫਿਲਮਾਂ ਦੀ ਗੱਲ ਕਰਦੇ ਹਾਂ ਕਿ ਫਲੌਪ ਫਿਲਮਾਂ ਜਿਹੜੀਆਂ ਕਿੰਨੀਆਂ ਹੋਈਆਂ ਨੇ। ਛੱਤੀ ਫਿਲਮਾਂ ਫਲੌਪ ਹੋਈਆਂ ਨੇ, ਜਿਨ੍ਹਾਂ ਦੇ ਵਿੱਚ ਮਨਸੂਬਾ, ਜੱਟਾ ਡੋਲੀ ਨਾ, ਮੁੰਡਾ ਰੌਕਸਟਾਰ, ਰਜ਼ਾ ਇਸ਼ਕ, ਡਰਾਮੇ ਵਾਲੇ, ਲੰਬੜਾਂ ਦਾ ਲਾਣਾ, ਖਿਡਾਰੀ, ਜੀਵੇ ਸੋਹਣਿਆ ਜੀ, ਵੇਖੀ ਜਾ ਛੇੜੀ ਨਾ, ਗਦਰ ਉੱਨੀ ਸੌ ਸੰਤਾਲੀ, ਜੇ ਪੈਸਾ ਬੋਲਦਾ ਹੁੰਦਾ, ਵੈਰ ਮੇਲੇ ਦੇ, ਬੂ ਮੈਂ ਡਰ ਗਈ, ਬਲੈਕੀਆ ਟੂ, ਜੱਟੀ ਪੰਦਰਾਂ ਮੁਰੱਬਿਆਂ ਵਾਲੀ, ਸੰਗਰਾਂਦ, ਮਜਨੂ, ਵੇਲੀ ਜਨਤਾ, ਪਿਆਰ ਨਾਲੋਂ ਯਾਰ ਚੰਗੇ, ਫੇਰ ਮਾਮਲਾ ਗੜਬੜ ਹੈ, ਪ੍ਰਾਹੁਣਾ ਟੂ, ਚੱਲ ਭੱਜ ਚੱਲੀਏ, ਸਰੰਡਰ, ਭੂਤ ਜੀ ਜਿਉਂਦੇ ਰਹੋ, ਫੁਰਤੀਲਾ, ਕਾਲੇ ਅੰਗਰੇਜ਼, ਤਬਾਹੀ ਰੀਲੋਡਡ, ਪਿੰਡ ਵਾਲਾ ਸਕੂਲ, ਨਾਨਕ ਨਾਮ ਜਹਾਜ਼ ਹੈ, ਮਹਿਕਮਾ ਛੜਿਆਂ ਦਾ, ਅੱਲੜ ਵਰੇਸ, ਡੈਡੀ ਸਮਝਿਆ ਕਰੋ, ਰੋਡੇ ਕਾਲਜ, ਤੇਰੀਆਂ ਮੇਰੀਆਂ ਹੇਰਾ ਫੇਰੀਆਂ। ਸੋ ਕੁੱਲ ਛੱਤੀ ਫਿਲਮਾਂ ਜਿਹੜੀਆਂ ਇਹ ਫਲੌਪ ਹੋਈਆਂ ਨੇ, ਉਹਨਾਂ ਦੇ ਵਿੱਚੋਂ ਜਿਹੜੀਆਂ ਨੇ ਛੇ ਫਿਲਮਾਂ ਹਿੱਟ ਹੋਈਆਂ ਨੇ ਤੇ ਦੋ ਫਿਲਮਾਂ ਜਿਹੜੀਆਂ ਨੇ ਬਲੌਕਬਸਟਰ ਗਈਆਂ ਨੇ। ਦੇਖਦੇ ਰਹੋ ਦੈਨਿਕ ਸਵੇਰਾ ਟੀਵੀ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਦਵਿੰਦਰ ਮੰਡ ਤੇ ਅੱਜ ਕੁਝ ਫਿਲਮਾਂ ਦਾ ਤੁਹਾਨੂੰ ਵੇਰਵਾ ਦੱਸਾਂਗੇ। ਜਨਵਰੀ ਤੋਂ ਲੈ ਕੇ ਜੂਨ ਤੱਕ ਕਿੰਨੀਆਂ ਟੋਟਲ ਫਿਲਮਾਂ ਰਿਲੀਜ਼ ਹੋਈਆਂ ਪੰਜਾਬੀ ਤੇ ਕਿੰਨੀਆਂ ਬਲੌਕਬਸਟਰ ਗਈਆਂ ਤੇ ਕਿੰਨੀਆਂ ਫਿਲਮਾਂ ਹਿੱਟ ਹੋਈਆਂ ਤੇ ਕਿੰਨੀਆਂ ਫਿਲਮਾਂ ਫਲੌਪ ਹੋਈਆਂ। ਸਭ ਤੋਂ ਪਹਿਲਾਂ ਦੱਸਦੇ ਹਾਂ ਕਿ ਛੇ ਮਹੀਨਿਆਂ ਦੇ ਵਿੱਚ, ਜੇ ਜਨਵਰੀ ਤੋਂ ਜੂਨ ਦੀ ਗੱਲ ਕਰੀਏ, ਛੇ ਮਹੀਨਿਆਂ ਦੇ ਵਿੱਚ ਕੁੱਲ ਚੁਤਾਲੀ ਫਿਲਮਾਂ ਜਿਹੜੀਆਂ ਨੇ ਉਹ ਰਿਲੀਜ਼ ਹੋਈਆਂ ਨੇ ਤੇ ਬਲੌਕਬਸਟਰ ਦੋ ਫਿਲਮਾਂ ਗਈਆਂ ਨੇ, ਜਿਨ੍ਹਾਂ ਦੇ ਵਿੱਚ ਜੱਟ ਐਂਡ ਜੂਲੀਅਟ ਥ੍ਰੀ ਤੇ ਉਸ ਤੋਂ ਬਾਅਦ ਗੱਲ ਕਰਦੇ ਹਾਂ ਛਿੰਦਾ ਛਿੰਦਾ ਨੋ ਪਾਪਾ, ਇਹ ਦੋ ਫਿਲਮਾਂ ਬਲੌਕਬਸਟਰ ਗਈਆਂ ਨੇ। ਤੇ ਉਸ ਤੋਂ ਬਾਅਦ ਗੱਲ ਕਰਦੇ ਹਾਂ ਹਿੱਟ ਫਿਲਮਾਂ ਦੀ। ਕੁੱਲ ਹਿੱਟ ਫਿਲਮਾਂ ਜਿਹੜੀਆਂ ਗਈਆਂ ਨੇ ਉਹਨੇ ਵਾਰਨਿੰਗ ਟੂ, ਜੱਟ ਨੂੰ ਚੁੜੇਲ ਟੱਕਰੀ, ਭੋਲੇ ਓਏ ਭੋਲੇ, ਸ਼ਾਇਰ, ਜੇ ਜੱਟ ਵਿਗੜ ਗਿਆ, ਨੀ ਮੈਂ ਸੱਸ ਕੁੱਟਣੀ, ਇਹ ਛੇ ਫਿਲਮਾਂ ਜਿਹੜੀਆਂ ਨੇ ਇਹ ਹਿੱਟ ਹੋਈਆਂ ਨੇ। ਤੇ ਹੁਣ ਫਲੌਪ ਫਿਲਮਾਂ ਦੀ ਗੱਲ ਕਰਦੇ ਹਾਂ ਕਿ ਫਲੌਪ ਫਿਲਮਾਂ ਜਿਹੜੀਆਂ ਕਿੰਨੀਆਂ ਹੋਈਆਂ ਨੇ। ਛੱਤੀ ਫਿਲਮਾਂ ਫਲੌਪ ਹੋਈਆਂ ਨੇ, ਜਿਨ੍ਹਾਂ ਦੇ ਵਿੱਚ ਮਨਸੂਬਾ, ਜੱਟਾ ਡੋਲੀ ਨਾ, ਮੁੰਡਾ ਰੌਕਸਟਾਰ, ਰਜ਼ਾ ਇਸ਼ਕ, ਡਰਾਮੇ ਵਾਲੇ, ਲੰਬੜਾਂ ਦਾ ਲਾਣਾ, ਖਿਡਾਰੀ, ਜੀਵੇ ਸੋਹਣਿਆ ਜੀ, ਵੇਖੀ ਜਾ ਛੇੜੀ ਨਾ, ਗਦਰ ਉੱਨੀ ਸੌ ਸੰਤਾਲੀ, ਜੇ ਪੈਸਾ ਬੋਲਦਾ ਹੁੰਦਾ, ਵੈਰ ਮੇਲੇ ਦੇ, ਬੂ ਮੈਂ ਡਰ ਗਈ, ਬਲੈਕੀਆ ਟੂ, ਜੱਟੀ ਪੰਦਰਾਂ ਮੁਰੱਬਿਆਂ ਵਾਲੀ, ਸੰਗਰਾਂਦ, ਮਜਨੂ, ਵੇਲੀ ਜਨਤਾ, ਪਿਆਰ ਨਾਲੋਂ ਯਾਰ ਚੰਗੇ, ਫੇਰ ਮਾਮਲਾ ਗੜਬੜ ਹੈ, ਪ੍ਰਾਹੁਣਾ ਟੂ, ਚੱਲ ਭੱਜ ਚੱਲੀਏ, ਸਰੰਡਰ, ਭੂਤ ਜੀ ਜਿਉਂਦੇ ਰਹੋ, ਫੁਰਤੀਲਾ, ਕਾਲੇ ਅੰਗਰੇਜ਼, ਤਬਾਹੀ ਰੀਲੋਡਡ, ਪਿੰਡ ਵਾਲਾ ਸਕੂਲ, ਨਾਨਕ ਨਾਮ ਜਹਾਜ਼ ਹੈ, ਮਹਿਕਮਾ ਛੜਿਆਂ ਦਾ, ਅੱਲ੍ਹੜ ਵਰੇਸ, ਡੈਡੀ ਸਮਝਿਆ ਕਰੋ, ਰੋਡੇ ਕਾਲਜ, ਤੇਰੀਆਂ ਮੇਰੀਆਂ ਹੇਰਾ ਫੇਰੀਆਂ। ਸੋ ਕੁੱਲ ਛੱਤੀ ਫਿਲਮਾਂ ਜਿਹੜੀਆਂ ਇਹ ਫਲॉਪ ਹੋਈਆਂ ਨੇ, ਉਹਨਾਂ ਦੇ ਵਿੱਚੋਂ ਜਿਹੜੀਆਂ ਨੇ ਛੇ ਫਿਲਮਾਂ ਹਿੱਟ ਹੋਈਆਂ ਨੇ ਤੇ ਦੋ ਫਿਲਮਾਂ ਜਿਹੜੀਆਂ ਨੇ ਬਲੌਕਬਸਟਰ ਗਈਆਂ ਨੇ। ਦੇਖਦੇ ਰਹੋ ਦੈਨਿਕ ਸਵੇਰਾ ਟੀਵੀ। ਸਤਿ ਸ਼੍ਰੀ ਅਕਾਲ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।